ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਹਲਚਲ ਮਚਦੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਘੀ ਵਾਲੇ ਦਿਨ ਇੱਕ ਨਵੀਂ ਪਾਰਟੀ ਦਾ ਆਗਾਜ਼ ਹੋਇਆ, ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ। ਤਾਂ ਪਿਛਲੇ 1 ਮਹੀਨੇ ਤੋਂ ਕਾਫੀ ਹੱਲਾ ਗੁੱਲਾ ਮਚ ਰਿਹਾ ਸੀਗਾ, ਇਸ ਪਾਰਟੀ ਦਾ ਨਾਮ ਕੀ ਹੋਊਗਾ, ਕਿੱਦਾਂ ਦੀ ਪਾਰਟੀ ਬਣਾਉਣ ਜਾ ਰਹੇ ਨੇ। ਉਹਨਾਂ ਨੇ ਦੋ ਤਿੰਨ ਨਾਮ ਸੁਝਾਏ ਸੀਗੇ। ਸੋ ਇੱਕ ਸੀਗਾ ਅਕਾਲੀ ਦਲ ਅਨੰਦਪੁਰ ਸਾਹਿਬ, ਇੱਕ ਨਾਮ ਇਹ ਸੀ ਅਕਾਲੀ ਦਲ ਵਾਰਿਸ ਪੰਜਾਬ ਦੇ। ਸੋ ਇਹ ਹੁਣ ਜਿਹੜਾ ਪਾਸ ਹੋਈ ਹੈ ਪਾਰਟੀ ਦਾ, ਹੁਣ ਜਿਹੜਾ ਮੇਨ ਲੋਗੋ ਰਹੂਗਾ ਉਹ ਇਹ ਰਹੂਗਾ ਅਕਾਲੀ ਦਲ ਵਾਰਿਸ ਪੰਜਾਬ ਦੇ। ਇਹ ਜਿਹੜੀ ਵਾਰਿਸ ਪੰਜਾਬ ਦੇ ਦੀਪ ਸਿੱਧੂ ਬਾਈ ਨੇ ਪਾਰਟੀ ਸਟਾਰਟ ਕੀਤੀ ਸੀ, ਉਹ ਪਾਰਟੀ ਔਰ ਇਹਨਾਂ ਦੀ ਭਾਈ ਅੰਮ੍ਰਿਤਪਾਲ ਵਾਰਾਂ ਦੀ ਪਾਰਟੀ ਤੇ ਜਿਹੜੇ ਨਾਲ ਹੋਰ ਲੱਤਾਂ ਬਾਹਾਂ ਖਿੱਚਦੇ ਸੀਗੇ, ਉਹ ਸਾਰੇ ਮਿਲ ਕੇ ਵਿੱਚ ਮਰਜ ਹੋ ਜਾਣਗੇ। ਯਾਨੀ ਦੀਪ ਸਿੱਧੂ ਬਾਈ ਵਾਲੀ ਜਿਹੜੀ ਪਾਰਟੀ ਸੀਗੀ ਵਾਰਿਸ ਪੰਜਾਬ ਦੇ, ਉਹ ਇਹਦੇ ਵਿੱਚ ਮਰਜ ਹੋ ਗਈ। ਤਾਂ ਇਹ ਵੀ ਇਸ ਪਾਰਟੀ ਨੂੰ ਫਾਇਦੇਮੰਦ ਰਿਹਾ, ਵਧੀਆ ਰਿਹਾ। ਇੱਕ ਅਲੱਗ ਲੋਗੋ ਲੈਣਾ, ਥੋੜਾ ਜਿਹਾ ਕੁਝ ਲੋਕ ਲੱਤਾਂ ਇਹਦੇ ਵਿੱਚੋਂ ਵੀ ਇੱਧਰ ਉੱਧਰ ਖਿੱਚਦੇ ਨੇ, ਤਾਂ ਥੋੜਾ ਜਿਹਾ ਇਹ ਟੈਨਸ਼ਨ ਤੇ ਚਿੰਤਾ ਦਾ ਸਬੱਬ ਬਣਨਾ ਸੀ। ਸੋ ਹੁਣ ਇਹਦੇ ਵਿੱਚ ਸਭ ਤੋਂ ਜ਼ਿਆਦਾ ਤਕਲੀਫ ਹੋਈ ਹੈ ਸੁਖਬੀਰ ਬਾਦਲ ਨੂੰ। ਸੁਖਬੀਰ ਬਾਦਲ ਜਿਹੜਾ ਕਿ ਸੁੱਤਾ ਹੋਇਆ ਸੀਗਾ, ਜਿਨੇ ਬਰਗਾੜੀ ਕਾਂਡ ਕਬੂਲਿਆ, ਨੌਜਵਾਨਾਂ ਦੇ ਕਤਲ ਹੋਏ ਉਹ ਕਬੂਲੇ, ਬੇਅਦਬੀ ਹੋਈ ਉਹ ਕਬੂਲੀ, ਡੇਰਾ ਸਾਧ ਨੂੰ ਜਿਹੜੀ ਕਲੀਨ ਚਿੱਟ ਦਿੱਤੀ ਉਹ ਕਬੂਲੀ, ਯਾਨੀ ਉਹਨੇ A to Z ਜਿੰਨੀਆਂ ਗਲਤੀਆਂ ਸੀ ਕਬੂਲ ਲੀਆਂ। ਇਸ ਤੋਂ ਬਾਅਦ ਉਹਨਾਂ ਨੂੰ ਜਿਹੜੀ ਸਜ਼ਾ ਲੱਗਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਨੇ ਉਹ ਸੇਵਾ ਕੀਤੀ, ਤਾਂ ਉਹ ਬੜੇ ਆਰਾਮ ਨਾਲ ਸੇਵਾ ਕਰਦੇ ਨੇ, ਅੱਖਾਂ ਮੀਚ ਕੇ ਕੀਰਤਨ ਸੁਣਦੇ ਨੇ। ਐਦਾਂ ਲੱਗਦੇ ਨੇ ਕਿ ਹੁਣ ਇਹ ਕੋਈ ਰਾਜਨੀਤਿਕ ਪਾਰਟੀ ਰਹੀ ਨਹੀਂ, ਬਹੁਤ ਵੱਡਾ ਜਿਵੇਂ ਸੁਖਬੀਰ ਬਾਦਲ ਜੀ ਕੋਈ ਸੰਤ ਬਣ ਗਏ ਹੋਣ। ਇੱਕ ਬੜੀ ਵੱਡੀ ਸੁਰਤੀ ਲੱਗਣ ਲੱਗ ਗਈ, ਜਿਵੇਂ ਸਾਰਾ ਕੁਝ ਬੁਰਾਈਆਂ ਛੱਡਤੀਆਂ। ਪਰ ਨਹੀਂ, ਮਗਰਮੱਛ ਜਦੋਂ ਰੇਤੇ ਤੇ ਸੁੱਤਾ ਹੋਵੇ ਤਾਂ ਇਹ ਨਾ ਸੋਚਿਓ ਕਿ ਇਹ ਰੱਜਿਆ ਹੋਇਆ ਸੁੱਤਾ ਹੈ। ਉਹ ਰੱਜਿਆ ਹੋਇਆ ਵੀ ਬਹੁਤ ਕੁਝ ਖਾ ਸਕਦਾ ਔਰ ਬਹੁਤ ਕੁਝ ਨਿਗਲ ਜਾਂਦਾ। ਸੋ ਇਹ ਮਗਰਮੱਛ ਨੇ, ਇਹਨਾਂ ਨੇ ਕਿੱਥੇ ਰੱਜਣਾ ਇਸ ਮਾਇਆ ਤੋਂ, ਇਸ ਮੋਹ ਤੋਂ। ਉਸ ਤੋਂ ਬਾਅਦ ਲੋਕਾਂ ਨੂੰ ਇੱਕ ਦਿਮਾਗ ਦੇ ਵਿੱਚ ਵਾੜਨ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਹਾਂ ਜੀ ਬਾਦਲ ਹੋਣੀ ਬੜੇ ਸੁਧਰ ਗਏ ਨੇ, ਪਰ ਲੋਕਾਂ ਨੇ ਨਾਲ ਦੀ ਨਾਲ ਹੀ, ਅੱਜ ਕੱਲ੍ਹ ਲੋਕ ਬਹੁਤ ਤੇਜ਼ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਬੜੀ ਛੇਤੀ ਗੱਲ ਨੂੰ ਸਮਝ ਜਾਂਦੇ ਨੇ, ਪੜ੍ਹ ਲੈਂਦੇ ਨੇ ਵੀ ਇਹ ਪ੍ਰੋਪਗੈਂਡਾ ਹੈ। ਇਹ ਉਹੀ ਸਿੰਘ ਸਾਹਿਬਾਨ ਨੇ ਜਿਨ੍ਹਾਂ ਨੇ ਅੱਜ ਤੱਕ ਬਾਦਲਾਂ ਦੀ ਗਾਈ, ਇਹ ਉਹੀ ਸਿੰਘ ਸਾਹਿਬਾਨ ਨੇ ਜਿਹੜੇ ਬਾਦਲਾਂ ਦੀ ਜੇਲ੍ਹ ਚੋਂ ਨਿਕਲੇ। ਅੱਜ ਇਹ ਇਹਨਾਂ ਨੂੰ ਐਡੀ ਐਡੀ ਵੱਡੀ ਸਜ਼ਾ ਲਾਉਣ ਦੀ ਇੰਨੀ ਹਿੰਮਤ ਕਿਵੇਂ ਕਰ ਗਏ? ਪਰ ਇਹ ਇੱਕ ਪ੍ਰੋਪਗੈਂਡਾ ਆਪਸ ਵਿੱਚ ਮਿਲ ਕੇ ਬਣਾਇਆ ਸੀਗਾ ਵੀ ਆਪਣੇ ਨਾਲ ਲੋਕ ਹੁਣ ਕਿਵੇਂ ਜੁੜਨ, ਕਿਉਂਕਿ ਬੇੜਾ ਗਰਕ ਹੋ ਗਿਆ ਪਾਰਟੀ ਦਾ ਬਿਲਕੁਲ, ਵੀ ਕਿੱਦਾਂ ਲੋਕਾਂ ਦਾ ਦਿਮਾਗ ਆਪਣੇ ਵੱਲ ਖਿੱਚੀਏ। ਤਾਂ ਉਹਨਾਂ ਨੇ ਆਪਣਾ ਲੋਕਾਂ ਦੀ ਹਮਦਰਦੀ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਉਲਟੀ ਪੈ ਗਈ। ਲੋਕ ਹੋਰ ਲਾਹਨਤਾਂ ਪਾ ਰਹੇ ਨੇ ਕਿ ਹੁਣ ਤੁਸੀਂ ਹਟ ਜਾਓ ਪਿੱਛੇ, ਹੁਣ ਤੁਹਾਡਾ ਇੱਥੇ ਨਹੀਂ ਚੱਲਣਾ। ਸੋ ਸੁਖਬੀਰ ਬਾਦਲ ਵੀ ਕਹਿੰਦੇ ਨੇ, ਇੱਕ ਉਹਨਾਂ ਨੇ ਸਟੇਜ ਤੇ ਬੋਲਿਆ ਕਿ ਆਹ ਜਿਹੜੀ ਨਵੀਂ ਦੁਕਾਨ ਖੋਲ੍ਹਣ ਨੂੰ ਫਿਰਦੇ ਨੇ, ਨਵੀਂ ਪਾਰਟੀ ਆਈ ਹੈ, ਇਹ ਕੀ ਸਵਾਰਨਗੇ ਪੰਜਾਬ ਦਾ? ਆਪ ਤਾਂ ਇਹ ਐਦਾਂ ਨੇ, ਆਪ ਉਦਾਂ ਨੇ, ਆਪ ਤਾਂ ਡਿਬਰੂਗੜ੍ਹ ਬੈਠੇ ਨੇ। ਸੋ ਬਾਦਲ ਸਾਹਿਬ, ਛੋਟੇ ਮੂੰਹ 'ਚ ਵੱਡੀਆਂ ਗੱਲਾਂ ਕਰਨ ਦੀ ਕੋਈ ਲੋੜ ਨਹੀਂ।
ਜਿਹੜੇ ਡਿਬਰੂਗੜ੍ਹ ਬੈਠੇ ਨੇ, ਉਹਨਾਂ ਦੇ ਵਿੱਚ ਸਭ ਤੋਂ ਜਿਹਨੂੰ ਮਾੜਾ ਬੰਦਾ ਲੋਕ ਗਿਣ ਲੈਂਦੇ ਨੇ, ਉਹ ਮੁੱਖ ਮੰਤਰੀ ਸਾਹਿਬ ਹੈ। ਔਰ ਮੁੱਖ ਮੰਤਰੀ ਦੀ ਉਹਦੀ ਵੈਲਿਊ ਤੁਹਾਡੇ ਨਾਲੋਂ ਅੱਜ ਕਿਤੇ ਜ਼ਿਆਦਾ ਹੈ। ਜੇ ਬਾਈ ਚਾਂਸ ਜੇ ਰੱਬ ਨੇ ਚਾਹਿਆ ਤਾਂ ਸਬੱਬ ਪੈ ਗਿਆ, ਜੇ ਤੁਸੀਂ ਉਹਦੇ ਨਾਲ ਇਲੈਕਸ਼ਨ ਲੜ ਕੇ ਦੇਖ ਲਿਓ ਤੁਹਾਡੀਆਂ ਗੁੱਡਨੀਆਂ ਕਿਵੇਂ ਲਵਾਉਂਦਾ ਹੈ। ਔਰ ਬਾਕੀ ਜਿਹੜੇ ਦੂਸਰੇ ਨੇ ਉਹਨਾਂ ਨਾਲ ਤਾਂ ਤੁਹਾਡਾ ਕੋਈ ਮੈਚ ਹੀ ਨਹੀਂ ਹੈਗਾ, ਤੁਸੀਂ ਉਹਨਾਂ ਤੋਂ ਬਹੁਤ ਨੀਚੇ ਹੋ। ਤੇ ਇੱਥੇ ਹੁਣ ਪਾਰਟੀਆਂ ਤਿਲਮਿਲਾਈਆਂ ਫਿਰਦੀਆਂ ਨੇ। ਉਹੀ ਸੁਖਬੀਰ ਬਾਦਲ ਜੀ ਦੀ ਸੁਰਤੀ ਬੜੀ ਲੱਗੀ ਹੋਈ ਸੀ ਸੇਵਾ ਦੇ ਵਿੱਚ, ਬਹੁਤ ਜ਼ਿਆਦਾ ਸੰਤ ਬਣਿਆ ਫਿਰਦਾ ਸੀ, ਉਹ ਹੁਣ ਬੜੇ ਕੜਾਕੇ ਭਾਸ਼ਣ ਦਿੰਦਾ ਔਰ ਕੜਕ ਕੜਕ ਕੇ ਬੋਲਦਾ। ਉਹਨੂੰ ਲੱਗਿਆ ਵੀ ਯਾਰ ਐਵੇਂ ਕਿਵੇਂ, ਅਸੀਂ ਤਾਂ ਖਤਮ ਹੀ ਹੋ ਜਾਂਗੇ ਜੇ ਇਹ ਆ ਗਏ ਤਾਂ। ਇਹਨਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਮੇਨ ਲੋਗੋ ਉਹੀ ਰੱਖਿਆ ਹਨਾ, ਅੱਗੇ ਵਾਰਿਸ ਪੰਜਾਬ ਦੇ। ਇਹ ਤਾਂ ਇਹਨਾਂ ਦੇ ਵਾਸਤੇ ਇੱਕ ਬਹੁਤ ਵੱਡੀ ਚਿੰਤਾ ਹੋ ਗਈ, ਇਹਨਾਂ ਦੀ ਰਾਤਾਂ ਦੀ ਨੀਂਦ ਉੱਡ ਗਈ, ਇਹਨਾਂ ਨੂੰ ਕੁਝ ਸਮਝ ਨਹੀਂ ਆਉਂਦਾ। ਇੱਥੋਂ ਤੱਕ ਕਿ ਅੱਜ ਨੂੰ ਪੰਜਾਬ ਦੇ ਅੱਧੇ ਤੋਂ ਜ਼ਿਆਦਾ ਲੋਕ ਬਾਪੂ ਸਿਮਰਨਜੀਤ ਮਾਨ ਕਹਿੰਦੇ ਨੇ, ਬਾਪੂ ਦੀ ਵੀ ਨੀਂਦ ਉੱਡ ਗਈ ਹੈ ਬੁਢਾਪੇ ਵਿੱਚ, ਉਹਨੂੰ ਵੀ ਹੁਣ ਰੱਬ ਚੇਤੇ ਨਹੀਂ, ਨਾਮ ਚੇਤੇ ਨਹੀਂ, ਅਜੇ ਵੀ ਉਹ ਬਹੁਤ ਕੁਝ ਸੋਚਦਾ। ਉਹ ਵੀ ਇਹਨਾਂ ਦੇ ਨਾਲ ਮੈਚ ਨਹੀਂ ਕਰਦਾ ਅੰਮ੍ਰਿਤਪਾਲ ਸਿੰਘ ਹੋਰਾਂ ਦੇ। ਉਹ ਇੱਕ ਹੀ ਮੁੱਦਾ ਚੱਕੀ ਫਿਰਦਾ ਕਿ ਜਿਹੜਾ ਖਾਲਿਸਤਾਨ ਦਾ ਮੁੱਦਾ ਚੁੱਕੇਗਾ ਅਸੀਂ ਉਹਦੇ ਨਾਲ ਆ। ਬਾਈ ਖਾਲਿਸਤਾਨ ਦਾ ਮੁੱਦਾ ਚੱਕ ਚੱਕ ਕੇ ਤੇ ਬਾਪੂ ਇੰਨੀ ਰਾਜਨੀਤੀ ਕਰ ਗਿਆ ਪੰਜਾਬ ਤੇ, ਫਿਰ ਕਿਹੜਾ ਇਹਨੇ ਖਾਲਿਸਤਾਨ ਬਣਾ ਲਿਆ? ਵਾਧੂ ਮੁੰਡੇ ਮਰਵਾ ਲਏ, ਵਾਧੂ ਜੇਲ੍ਹਾਂ 'ਚ ਤਣਾ ਲਏ, ਕੁਛ ਨਹੀਂ ਹੈਗਾ ਇਹਦੇ ਕੋਲ ਵੀ, ਫੋਕੇ ਫੈਂਟਰ ਨੇ। ਔਰ ਜਿੰਨੀਆਂ ਮਰਜ਼ੀ ਇਹਦੇ ਤੋਂ ਫੋਕੇ ਫੈਂਟਰ ਸੁਣੀ ਜਾਓ, ਔਰ ਜਿਹੜੇ ਇਹਦੇ ਫੈਂਟਰਾਂ 'ਚ ਆ ਜਾਂਦੇ ਨੇ ਲੱਗ ਜਾਂਦੇ ਨੇ। ਪੰਜਾਬ ਨੂੰ ਸਿਰਫ ਇਹ ਹੀ ਨਹੀਂ ਕਿ ਇੱਥੇ ਖਾਲਿਸਤਾਨ ਬਣ ਜੇ, ਖਾਲਿਸਤਾਨ ਬਣ ਜੇ, ਖਾਲਿਸਤਾਨ ਨੂੰ ਚਲਾਉਣ ਵਾਲੇ ਯੋਧਿਆਂ ਦੀ ਵੀ ਲੋੜ ਹੈ। ਫਿਲਹਾਲ ਅੰਮ੍ਰਿਤਪਾਲ ਦੀ ਪਾਰਟੀ ਜਿਹੜੀ ਹੈ ਇਹ ਹਾਮੀ ਨਹੀਂ ਭਰਦੀ ਪੂਰੀ ਤਰ੍ਹਾਂ। ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿਹੜੇ ਜਿੱਤੇ ਨੇ, ਖਾਲਿਸਤਾਨ ਦੇ ਮੁੱਦੇ ਤੇ ਆ ਕੇ ਉਹ ਵੀ ਘੁਮਾਓ ਵਾਲਾ ਬਿਆਨ ਦਿੰਦੇ ਨੇ, ਕਹਿੰਦੇ ਨੇ ਕਿ ਖਾਲਿਸਤਾਨ ਸਾਡਾ ਮੇਨ ਮੁੱਦਾ ਨਹੀਂ, ਅਸੀਂ ਲੋਕਾਂ ਦਾ ਵਿਕਾਸ ਕਰਨਾ ਹੈ, ਪੰਜਾਬ ਦੀ ਭਲਾਈ ਲਈ ਕੰਮ ਕਰਾਂਗੇ। ਉਹ ਬੰਦਾ ਬਿਲਕੁਲ ਸਹੀ ਬੋਲਦਾ ਹੈ। ਹੁਣ ਜਦੋਂ ਬਾਪੂ ਤਰਸੇਮ ਸਿੰਘ ਅੱਗੇ ਮਾਈਕ ਹੁੰਦਾ ਹੈ ਅੰਮ੍ਰਿਤਪਾਲ ਦੇ ਪਿਤਾ ਜੀ ਉਹਨਾਂ ਅੱਗੇ ਕਿ ਖਾਲਿਸਤਾਨ ਤੁਹਾਡਾ ਮੁੱਦਾ ਰਹੂਗਾ, ਏਜੰਡਾ ਰਹੂਗਾ, ਕੀ ਹੋਊਗਾ, ਤਾਂ ਉਹ ਵੀ ਗੋਲਮੋਲ। ਜਿਹਦਾ ਪੁੱਤ ਯਾਰ ਜੇਲ੍ਹ 'ਚ ਹੋਵੇ, ਜਿਹਦੇ ਤੇ NSA ਲਾ ਕੇ ਤੁੰਨਿਆ ਹੋਵੇ, ਉਸ ਤੋਂ ਬਾਅਦ ਡਬਲ NSA ਲੱਗ ਜੇ, ਉਸ ਤੋਂ ਬਾਅਦ ਯੂਆਪਾ ਲੱਗ ਜੇ, ਜਿਹਦੇ ਤੇ ਤਿੰਨ ਤਿੰਨ ਭੈੜੇ ਮੁਕੱਦਮੇ ਲੱਗੇ ਹੋਣ, ਕੀ ਗੱਲ ਉਹ ਮੀਡੀਆ ਦੇ ਵਿੱਚ ਜਾ ਫਿਰ ਬਿਆਨ ਦਊਗਾ ਕਿ ਸਾਨੂੰ ਖਾਲਿਸਤਾਨ ਚਾਹੀਦਾ? ਉਹਨੇ ਆਪਣੇ ਮੁੰਡੇ ਨੂੰ ਕੀ ਗੱਲ ਜੇਲ੍ਹ 'ਚ ਹੀ ਰੱਖਣਾ ਹੈ ਜਾਂ ਕਢਾਉਣਾ ਹੈ? ਤੇ ਜਿਹੜੇ ਮੀਡੀਆ ਵਾਲੇ ਨੇ ਇੱਕ ਸ਼ਰਾਰਤੀ ਲੋਂਬੜੀਆਂ ਨੇ, ਇਹ ਜਾਣ ਕੇ ਸਵਾਲ ਪੁੱਟ ਅਪ ਕਰਦੇ ਨੇ ਵੀ ਤੁਸੀਂ ਉਹਨਾਂ ਦੇ ਹੋਰ ਜਿਹੜੇ ਏਜੰਡੇ ਨੇ ਉਹਨਾਂ ਤੋਂ ਪੁੱਛੋ, ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲਵਾਉਣਾ ਚਾਹੁੰਦੇ ਨੇ ਹਾਂਜੀ ਵੀ ਅਸੀਂ ਖਾਲਿਸਤਾਨ ਦੇ ਮੁੱਦੇ ਤੇ ਜ਼ਿਆਦਾ ਕੰਮ ਕਰਾਂਗੇ। ਭਾਈ ਉਹ ਸਾਰੇ ਮੁੱਦਿਆਂ ਤੇ ਕੰਮ ਕਰਨਗੇ, ਪੰਜਾਬ ਦੇ ਮੁੱਦਿਆਂ ਤੇ ਕੰਮ ਕਰਨਗੇ, ਹਿੰਦੂ ਸਿੱਖ ਨੂੰ ਲੈ ਕੇ ਚੱਲਣਗੇ, ਜਿੰਨੀਆਂ ਵੀ ਇੱਥੇ ਬਰਾਦਰੀਆਂ ਰਹਿੰਦੀਆਂ ਨੇ। ਐ ਨਹੀਂ ਵੀ ਖਾਲਿਸਤਾਨ ਖਾਲਿਸਤਾਨ ਔਰ ਦੂਜਿਆਂ ਦਾ ਬੇੜਾ ਗਰਕ ਕਰ ਦੋ। ਭਾਈ ਅੰਮ੍ਰਿਤਪਾਲ ਦੀ ਜਿਹੜੀ ਜਿੱਤ ਹੋਈ ਹੈ ਇਹਦੇ ਵਿੱਚ 30% ਵੋਟਾਂ ਹਿੰਦੂ ਭਾਈਚਾਰੇ ਦੀਆਂ ਵੀ ਨੇ। ਇਹ ਸਿਰਫ ਇਹ ਹੀ ਨਹੀਂ ਹੁੰਦਾ ਕਿ ਆਹੀ ਸਾਡਾ ਏਜੰਡਾ ਤੇ ਉਹਦੇ ਵਿੱਚ ਜਿਹੜੇ ਆਪਣੇ ਨੇ ਆਪਣੇ ਨਾਲ ਜੁੜੇ ਨੇ ਉਹ ਵੀ ਰਗੜ ਦੋ, ਉਹ ਬਾਅਦ ਦੀ ਗੱਲ ਹੈ। ਪਹਿਲਾਂ ਇਹਨਾਂ ਦਾ ਮੇਨ ਮਕਸਦ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਬਾਹਰ ਕਿਵੇਂ ਆਉਂਦੇ ਨੇ। ਹੁਣ ਇਸ ਪਾਰਟੀ ਦਾ ਮੇਨ ਔਰ ਮੁੱਖ ਮਕਸਦ ਇਹ ਹੈ ਕਿ ਜੇ ਇਹ ਪਾਰਟੀ ਨਾ ਬਣਾਉਂਦੇ, ਉੱਤੇ ਵਿਚਾਰੇ ਤੇ ਤਿੰਨ ਤਿੰਨ ਤਾਂ ਪਹਿਲੇ ਹੀ ਪਰ ਮੁਕੱਦਮੇ ਲੱਗੇ ਨੇ, ਅੱਗੇ ਇਹਨਾਂ ਨੇ ਬਾਹਰ ਨਹੀਂ ਸੀ ਨਿਕਲਣ ਦੇਣਾ। ਹੁਣ ਪੰਜਾਬ ਕੋਲੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਕੋਲੇ ਇਹੀ ਮੌਕਾ ਹੈ ਕਿ ਉਹ ਆਪਣੀ ਪਾਰਟੀ ਤੇ ਸਹੀ ਮਾਪਦੰਡ ਦੇ ਨਾਲ ਕੰਮ ਕਰਨ, ਪੰਜਾਬ ਦੇ ਵਿਕਾਸ ਦੀ ਗੱਲ ਕਰਨ, ਨਸ਼ਾ ਖਤਮ ਕਰਨ ਦੀ ਗੱਲ ਕਰਨ, ਸਿੱਖੀ ਵਧਾਉਣ ਦੀ ਗੱਲ ਕਰਨ, ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਦੇਣ ਦੀ ਗੱਲ ਕਰਨ ਤੇ ਉਹਦੇ ਨਾਲ ਨਾਲ ਇਹ ਲੋਕਾਂ ਦੇ ਦਿਲ ਵਿੱਚ ਵੜ ਜਾਣ। ਆਪਣੇ ਕੈਂਡੀਡੇਟਸ ਨਿਰੇ ਸਿੱਖ ਹੀ ਨਹੀਂ, ਨਾਲ ਹਿੰਦੂ ਵੀਰਾਂ ਨੂੰ ਵੀ ਇਹਦੇ ਵਿੱਚ ਸ਼ਾਮਿਲ ਕਰਨ, ਖੜਾ ਕਰਨ। ਔਰ ਜਦੋਂ ਇਹਨਾਂ ਨੂੰ, ਕਿਉਂਕਿ ਅਕਾਲੀਆਂ ਤੋਂ ਅੱਕੇ ਹੋਏ ਝਾੜੂ ਵੱਲ ਲੋਕ ਗਏ, ਝਾੜੂ ਨੇ ਬੇੜਾ ਇਹੀ ਗਰਕ ਕਰਤਾ ਪੰਜਾਬ ਦਾ। ਲੱਖ ਮਾੜੇ ਨੇ ਬਾਦਲ ਵਰੀ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪਾਰਟੀ ਭਾਵੇਂ ਜਿੰਨੀ ਵੀ ਮਾੜੀ ਹੈ, ਸੁਖਬੀਰ ਬਾਦਲ ਕੀ, ਵੱਡੇ ਬਾਦਲ ਕੀ, ਜੋ ਕੁਝ ਵੀ ਹੋਇਆ ਰਾਜ ਦੇ ਵਿੱਚ ਕਈ ਗਲਤੀਆਂ ਵੀ ਹੋ ਜਾਂਦੀਆਂ ਨੇ, ਪਰ ਝਾੜੂ ਵਾਲਿਆਂ ਨਾਲੋਂ ਲੱਖ ਦਰਜੇ ਸਹੀ ਸਨ। ਇਹ ਸਿਰੇ ਦੀਆਂ ਲਾਹਨਤਾਂ ਨਿਕਲੀਆਂ, ਇਹ ਹੁਣ ਚੋਪੜਨੀਆਂ ਨੇ, ਇਹ ਪੰਜਾਬ ਨਿਵਾਸੀਆਂ ਨੇ ਚੋਪੜਨੀਆਂ ਨੇ। ਤੇ ਉਹਨਾਂ ਦਾ ਹੁਣ ਧਿਆਨ ਸੁਖਬੀਰ ਤੇ ਤਾਂ ਜਾ ਨਹੀਂ ਰਿਹਾ, ਬਾਦਲਾਂ ਤੋਂ ਤਾਂ ਮਨ ਜੀ ਤੋਂ ਖੱਟਾ ਪੈ ਗਿਆ, ਪੈ ਹੀ ਗਿਆ, ਪੰਜਾਬੀਆਂ ਦੀ ਆਦਤ ਹੀ ਇਹੋ ਜਿਹੀ ਹੈ। ਤੇ ਝਾੜੂ ਦੀਆਂ ਸੀਖਾਂ ਕਹਿੰਦੇ ਐ ਖਿਲਾਰ ਦੇਣੀਆਂ ਨੇ ਕਿ ਇਕੱਠੀਆਂ ਵੀ ਨਹੀਂ ਹੋਣ ਦੇਣੀਆਂ। ਹੁਣ ਜਿਹੜੀ ਬੀਜੇਪੀ ਹੈ, ਬੀਜੇਪੀ ਦੀ ਪੰਜਾਬ ਦੇ ਵਿੱਚ ਹੋਂਦ ਹੈ ਨਹੀਂ, ਥੋੜੇ ਜਿਹੇ ਸ਼ਹਿਰਾਂ ਤੋਂ ਇਲਾਵਾ ਪਿੰਡਾਂ ਦੇ ਵਿੱਚ ਇਹਦਾ ਕੋਈ ਸਕੋਪ ਨਹੀਂ ਹੈਗਾ। ਰਹਿ ਗਈ ਕਾਂਗਰਸ। ਜੇ ਭਾਈ ਅੰਮ੍ਰਿਤਪਾਲ ਹੋਰੀਂ ਸਹੀ ਮਾਪਦੰਡਾਂ ਤੇ ਸਹੀ ਬੰਦਿਆਂ ਨੂੰ, ਸਹੀ ਕੈਂਡੀਡੇਟਾਂ ਨੂੰ ਔਰ ਵਧੀਆ ਉੱਚ ਬੁੱਧੀ ਦੇ ਨਾਲ ਕੈਂਡੀਡੇਟ ਖੜੇ ਕਰਦੇ ਨੇ ਤਾਂ ਇਹ ਕਾਂਗਰਸ ਨੂੰ ਟੱਕਰ ਦੇਣਗੇ ਔਰ ਕਾਂਗਰਸ ਨੂੰ ਵੀ ਰੋਲ ਦੇਣਗੇ। ਨਹੀਂ ਤਾਂ ਭਾਈ ਆਉਣ ਵਾਲਾ ਸਮਾਂ, ਮੇਰੀ ਆਪਣੀ ਦਿਲੀ ਜਿਹੜੀ ਰਾਏ ਹੈ ਜਾਂ ਮੈਨੂੰ ਪੰਜਾਬ ਦਾ ਮਾਹੌਲ ਲੱਗਦਾ ਕਿ ਇਹ ਸੀਟਾਂ ਕਾਂਗਰਸ ਵੱਲ ਜਾਣਗੀਆਂ ਜੇ ਇਸ ਪਾਰਟੀ ਵੱਲ ਦੇਖੀਏ ਤਾਂ। ਤੇ ਜੇ ਭਾਈ ਅੰਮ੍ਰਿਤਪਾਲ ਹੋਰਾਂ ਨੇ ਜਿਵੇਂ ਹੁਣੇ ਪਾਰਟੀ ਦਾ ਆਗਾਜ਼ ਕਰਿਆ, ਜੇ ਇਸ ਨੂੰ ਸਾਂਭ ਕੇ ਚੰਗੀ ਤਰ੍ਹਾਂ, ਤੇ ਇਹ ਤਾਂ ਇੱਕਦਮ ਗਜ਼ਬ ਹੀ ਹੋ ਸਕਦਾ। ਇਹ ਰੋਲ ਕੇ ਰੱਖ ਦੇਣਗੇ ਸਾਰੇ ਝਾੜੂ ਝੂੜੂ ਨੂੰ ਵਿੱਚ ਹੀ, ਕਾਂਗਰਸ ਨੂੰ ਸਾਰਿਆਂ ਨੂੰ ਸਾਫ਼ ਕਰ ਦੇਣਗੇ। ਹਾਂ, ਪਰ ਕਾਬਜ ਹੋਣ ਤੋਂ ਬਾਅਦ, ਸੱਤਾ 'ਚ ਆਉਣ ਤੋਂ ਬਾਅਦ ਭਾਈ ਅੰਮ੍ਰਿਤਪਾਲ ਦੇ ਬਾਹਰ ਆਉਣ ਦਾ ਤਾਂ ਰਸਤਾ ਖੁੱਲੂਗਾ ਹੀ ਖੁੱਲੂਗਾ, ਫਿਰ ਕੋਈ ਨਹੀਂ ਰੋਕ ਸਕਦਾ। ਉਦਾਂ ਇਹਨਾਂ ਨੇ ਆਉਣ ਨਹੀਂ ਦੇਣਾ ਜ਼ਾਲਮਾਂ ਨੇ, ਪਰ ਉਹ ਬਾਹਰ ਆ ਕੇ ਇਸ ਪੰਜਾਬ ਦੇ ਮੁੱਦੇ ਦੀ ਗੱਲ ਕਰਨ, ਪੰਜਾਬ ਦੇ ਪਾਣੀ ਦੀ ਗੱਲ ਕਰਨ, ਪੰਜਾਬ ਦੇ ਵਿਕਾਸ ਦੀ ਗੱਲ ਕਰਨ, ਸਿੱਖਿਆ ਦੀ ਗੱਲ ਕਰਨ, ਨੌਕਰੀ ਦੀ ਗੱਲ ਕਰਨ, ਸਾਰੇ ਆਪਣੇ ਸਿੱਖੀ ਨੂੰ ਵਧਾਉਣ ਦੀ ਗੱਲ ਕਰਨ। ਔਰ ਸਭ ਤੋਂ ਮੇਨ ਮੁੱਦਾ ਜਿਹੜਾ ਪੰਜਾਬ ਦੀ ਬਰਬਾਦੀ ਦਾ ਉਹ ਹੈ ਨਸ਼ਾ, ਨਸ਼ਾ ਇੱਥੋਂ ਕੱਢਣ ਦੀ ਗੱਲ ਕਰਨ, ਬਾਕੀ ਚੀਜ਼ਾਂ ਆਪੇ ਮੁਕੰਮਲ ਹੋ ਜਾਣਗੀਆਂ। ਸੋ ਜ਼ਰੂਰੀ ਨਹੀਂ ਕਿ ਇੱਕ ਹੀ ਮੁੱਦੇ ਤੇ ਜ਼ਿਆਦਾ ਸ਼ੁਰੂਆਤ ਕਰਕੇ ਲਾਲਾ ਲਾਲਾ ਲੋਕਾਂ ਦਾ ਦਿਮਾਗ ਇੱਧਰ ਉੱਧਰ ਕਰੋ ਔਰ ਆਪਣਾ ਕੰਮ ਖਰਾਬ ਕਰੋ। ਇਸ ਮੁੱਦਿਆਂ ਦੇ ਵਿੱਚ ਉਲਝ ਕੇ ਬੰਦਾ ਤਰੱਕੀ ਨਹੀਂ ਕਰ ਪਾਇਆ ਔਰ ਦੂਜੀਆਂ ਜਿਹੜੀਆਂ ਪਾਰਟੀਆਂ ਨੇ ਉਹ ਕਰਨ ਨਹੀਂ ਦਿੰਦੀਆਂ, ਉਹ ਮੁੱਦਿਆਂ ਨੂੰ ਭੜਕਾਉਂਦੀਆਂ ਨੇ ਵੀ ਇਹ ਇਹ ਖਾਲਿਸਤਾਨ ਦੀ ਮੰਗ ਕਰਨਗੇ, ਇਹ ਕਰਨਗੇ, ਐਸਾ ਕੁਝ ਨਹੀਂ ਹੈ। ਸੋ ਬਾਕੀ ਸਮਾਂ ਦੱਸੂਗਾ ਦੋਸਤੋ ਕੀ ਬਣਦਾ ਕੀ ਨਹੀਂ ਬਣਦਾ। ਹੁਣ ਪਾਰਟੀਆਂ ਹੋ ਗਈਆਂ ਸਿੱਖਾਂ ਦੀਆਂ, ਖਾਸ ਕਰਕੇ ਪਾਰਟੀਆਂ ਹੋ ਗਈਆਂ ਤਿੰਨ। ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲਾਂ ਦੇ ਕਬਜ਼ੇ ਦੇ ਵਿੱਚ ਹੈ, ਉਧਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਾਪੂ ਸਿਮਰਨਜੀਤ ਨੇ ਸਾਂਭਿਆ ਹੋਇਆ, ਉਹਦੀ ਵੀ ਆਪਣਾ ਹੀ, ਉਹ ਕਿਸੇ ਦੇ ਨਾਲ ਮਿਲ ਕੇ ਨਹੀਂ, ਉਹ ਕਹਿੰਦਾ ਮੇਰੇ ਏਜੰਡੇ ਥੱਲੇ ਚੱਲੋ। ਉਹਦਾ ਏਜੰਡਾ ਜਿਹੜਾ, ਉਹਦਾ ਏਜੰਡਾ ਵੀ ਐਡਾ ਕਾਮਯਾਬ ਨਹੀਂ ਹੈਗਾ। ਉਹ ਕਹਿੰਦਾ ਮੇਰੇ ਪਿੱਛੇ ਲੱਗੋ, ਜਦਕਿ ਬਹੁਤ ਜ਼ਿਆਦਾ ਸਿਆਣਾ ਉਹ ਬੰਦਾ ਵੀ ਨਹੀਂ ਹੈਗਾ, ਲੋਕ ਉਹਦੇ ਪਿੱਛੇ ਨਹੀਂ ਲੱਗਦੇ। ਰੋਲਤਾ ਉਹਨਾਂ ਨੇ ਐਕਟਿਵ ਨੂੰ, ਹੁਣ ਗਾਂਹ ਨਹੀਂ ਆਉਂਦਾ ਦੁਬਾਰਾ, ਜਿਵੇਂ ਕਹਿੰਦਾ ਸੀ ਨਾ ਮੈਂ ਫਿਰ ਆਉਂਗਾ, ਹੁਣ ਭੁੱਲ ਜੇ ਉਮੀਦਾਂ ਨਾ ਰੱਖੇ ਦੁਬਾਰਾ। ਹੁਣ ਜਿਹੜਾ ਇਹ ਬਣ ਗਈ ਸ਼੍ਰੋਮਣੀ akali dal waris punjab de, ਇਹਨਾਂ ਲਈ ਇੱਕ ਸੁਨਹਿਰਾ ਮੌਕਾ ਬਣ ਸਕਦਾ। ਸੋ ਉਹ ਮੌਕਾ ਕਿੱਦਾਂ ਬਣੂਗਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਖੁਦ ਦੇਖੋਗੇ। ਸੋ ਦੋਸਤੋ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।